ਚਲੋ, ਗੱਲ ਆਪਾਂ ਚੋਣਾਂ ਦੀ ਕਰ ਰਹੇ ਹਾਂ ਤੇ ਤਰਨਤਾਰਨ ਜਿਮਨੀ ਚੋਣ ਵੀ ਇਹਦੇ ਦਰਮਿਆਨ ਹੀ ਹੋਈ। ਉਸੇ ਆਖਰੀ ਗੇੜ ਦੇ ਵਿੱਚ ਵੋਟਾਂ ਪਈਆਂ 11 ਨੂੰ ਤੇ 14 ਨੂੰ ਇਕੱਠਿਆਂ ਨਤੀਜੇ ਆਏ ਤੇ ਸੱਤਾਧਾਰੀ ਧਿਰ ਬਾਗੋ ਬਾਗ ਹੋ ਕੇ ਜਿੱਤੀ, ਪਰ ਅਕਾਲੀ ਦਲ ਨੇ ਆਪਣੀ ਨਵੀਂ ਚਰਚਾ ਛੇੜਤੀ ਤੇ ਨਵੀਂ ਚਰਚਾ 'ਚ ਇਹ ਵੀ ਚਰਚਾ ਤੁਰ ਪਈ ਕਿ ਕੀ ਕੋਈ ਲੀਡਰ ਵਾਪਸ ਆ ਸਕਦੇ ਨੇ, ਕੀ ਅਕਾਲੀ ਦਲ ਸੱਤਾਧਾਰੀ ਧਿਰ ਲਈ ਚੁਣੌਤੀ ਬਣ ਰਿਹਾ, ਕੀ ਅਕਾਲੀ ਦਲ ਦੇ ਉੱਤੇ ਹਮਲਾਵਰ ਹੋਏਗੀ ਹੁਣ ਸੱਤਾਧਾਰੀ ਧਿਰ, ਪਹਿਲਾਂ ਜਿਹੜੇ ਜਿਨ੍ਹਾਂ ਦੇ ਨਿਸ਼ਾਨੇ ਤੇ ਕਾਂਗਰਸ ਸੀ ਉਹਨਾਂ ਦੇ ਨਿਸ਼ਾਨੇ ਤੇ ਅਕਾਲੀ ਦਲ ਬਾਦਲ ਆ ਜਾਏਗੀ। ਇਹ ਕਈ ਤਰ੍ਹਾਂ ਦੀਆਂ ਚਰਚਾਵਾਂ। ਆਮ ਆਦਮੀ ਪਾਰਟੀ 150 ਬੂਥਾਂ ਦੇ ਉੱਤੇ ਅੱਗੇ ਰਹੀ, ਸ਼੍ਰੋਮਣੀ ਅਕਾਲੀ ਦਲ 63 ਬੂਥਾਂ ਤੇ ਅੱਗੇ ਰਹੀ ਹੈ, ਕੁਝ ਪਿੰਡਾਂ 'ਚ ਵੀ ਉਹਦਾ ਕਈ ਕਾਫੀ ਥਾਂ ਦਬਦਬਾ ਰਿਹਾ, ਪਰ ਕਾਂਗਰਸ ਪਾਰਟੀ ਸਿਰਫ 5 ਬੂਥ ਤੇ ਅੱਗੇ ਰਹੀ ਹੈ ਤੇ ਮਨਦੀਪ ਸਿੰਘ 4 ਬੂਥ ਤੇ ਅੱਗੇ ਰਿਹਾ। ਬੇਸ਼ੱਕ ਮਨਦੀਪ ਸਿੰਘ ਦੀਆਂ ਵੋਟਾਂ ਕਾਂਗਰਸ ਨਾਲੋਂ ਵੱਧ ਨੇ, ਉਹ ਤੀਸਰੇ ਨੰਬਰ ਤੇ ਆਇਆ, ਕਾਂਗਰਸ ਚੌਥੇ ਨੰਬਰ ਤੇ ਆਈ ਆ, ਪਰ ਬੂਥ ਦੇ ਮਾਮਲੇ ਵਿੱਚ ਕਾਂਗਰਸ ਇੱਕ ਬੂਥ ਵੱਧ ਜਿੱਤੀ ਆ। ਸੋ ਕਾਂਗਰਸ ਪਾਰਟੀ 5 ਬੂਥਾਂ ਤੇ ਤੇ ਮਨਦੀਪ ਸਿੰਘ ਖਾਲਸਾ 4 ਬੂਥਾਂ ਤੇ, ਤੇ ਭਾਰਤੀ ਜਨਤਾ ਪਾਰਟੀ ਕਿਸੇ ਬੂਥ ਤੇ ਜਿੱਤ ਨਹੀਂ ਸਕੀ। ਸੋ ਇਸ ਲਈ ਬੂਥ ਰਾਜਨੀਤੀ ਦੇ ਵਿੱਚ ਤਾਂ ਬੇਸ਼ੱਕ ਮਤਲਬ ਇੱਕਾ ਦੁੱਕਾ ਉੱਪਰ ਥੱਲੇ ਹੋਇਆ ਹੋਵੇ, ਪਰ ਸੱਤਾਧਾਰੀ ਧਿਰ ਇਸ ਤੋਂ ਵੀ ਆਪਣੇ ਆਪ ਨੂੰ ਬਾਗੋ ਬਾਗ ਦੇਖ ਰਹੀ ਆ। ਹੁਣ ਅਕਾਲੀ ਦਲ ਦੀ ਰਾਜਨੀਤੀ ਦੇ ਉੱਤੇ ਸਭ ਦੀਆਂ ਨਜ਼ਰਾਂ ਕਿ ਉਹ ਕਿਹੜਾ ਮੋੜਾ ਕੱਟੇਗੀ। ਕੀ ਸੁਖਬੀਰ ਬਾਦਲ ਪ੍ਰਵਾਨ ਚੜ੍ਹਨ ਤੋਂ ਬਾਅਦ ਦੇ ਸੂਬੇ ਭਰ ਦੀ ਰਾਜਨੀਤੀ 'ਚ ਪ੍ਰਵਾਨ ਹੋ ਜਾਣਗੇ? ਕੀ ਤਰਨਤਾਰਨ 'ਚ ਉਹਨਾਂ ਨੇ ਆਪਣੀ ਬਹਾਲੀ ਕਰ ਲਈ ਹੈ? ਕੀ ਪੁਨਰ ਸੁਰਜੀਤ ਅਕਾਲੀ ਦਲ ਦੇ ਕੁਝ ਲੀਡਰ ਛੱਡ ਕੇ ਆਉਣ ਲਈ ਤਿਆਰ ਹੋ ਗਏ ਨੇ? ਕੀ ਸੁਖਬੀਰ ਬਾਦਲ ਦੇ ਕੁਝ ਲੀਡਰਾਂ ਦੇ ਉਹ ਰਾਬਤੇ 'ਚ ਨੇ? ਕੀ ਇਹ ਸੁਨੇਹਾ ਲਾ ਦਿੱਤਾ ਗਿਆ ਕਿ ਗਿਆਨੀ ਹਰਪ੍ਰੀਤ ਸਿੰਘ ਤੇ ਪ੍ਰੇਮ ਸਿੰਘ ਚੰਦੂਮਾਜਰਾ ਬੀਬੀ ਜਗੀਰ ਕੌਰ ਨੂੰ ਛੱਡ ਕੇ ਜੇ ਆਉਣਾ ਚਾਹੁੰਦੇ ਹੋ ਆ ਜਾਓ?